ਤਾਂ ਇਸ ਨੂੰ ਆਪਣੇ
ਹੁਣ ਤੱਕ ਅਸੀਂ ਤਕਰੀਬਨ ਇੱਕ ਸੌ ਪੰਜ ਬੱਚੇ ਜਿਹੜੇ ਹੈਗੇ ਸਾਡੀ ਸੰਸਥਾ ਉਹ ਅਡਾਪਟ ਕਰਵਾ ਚੁੱਕੀ ਹੈ ਜੀ। ਛੇ ਪੰਜ ਬੱਚੇ ਸਾਡੇ ਜਿਹੜੇ ਹੈਗੇ ਬਾਹਰ ਫੋਰਨ ਜਾ ਚੁੱਕੇ, ਤਿੰਨ ਇਟਲੀ, ਦੋ ਅਮਰੀਕਾ, ਬਾਕੀ ਦਿੱਲੀ ਐਨ ਸੀ ਆਰ ਹੋਰ ਏਰੀਏ ਦੇ ਵਿੱਚ ਬੱਚੇ। ਛੇਵਾਂ ਬੱਚਾ ਸਾਡੀ ਖੁਸ਼ਕਿਸਮਤੀ ਦੇ ਸ਼ਹਿਰ ਵਾਲਿਆਂ ਦੇ ਸਹਿਯੋਗ ਨਾਲ ਹੁਣ ਯੂ ਐਸ ਏ ਜਾ ਰਿਹਾ।
ਕੋਈ ਵੀ ਅਣਚਾਹਿਆ ਬੱਚਾ ਹੈ ਜਾਂ ਕਿਸੇ ਪੇਰੈਂਟਸ ਦੀ ਇਹੋ ਜਿਹੀ ਮਜਬੂਰੀ ਹੁੰਦੀ ਹੈ, ਜੋ ਅੱਗੇ ਜਿਵੇਂ ਕੂੜੇ 'ਚ ਸੁੱਟ ਦਿੰਦੇ ਸੀ ਜਾਂ ਇੱਧਰ ਉੱਧਰ ਕਿਤੇ ਵੀ ਸਿੱਟਿਆ ਗਿਆ ਬੱਚਾ, ਉਹਦੀ ਬਜਾਏ ਕਿ ਤੁਸੀਂ ਇਸ ਪੰਘੂੜੇ 'ਚ ਬੱਚੇ ਨੂੰ ਆਪਣਾ ਪਾ ਜਾਓ, ਇੱਥੇ ਵਧੀਆ ਪਰਵਰਿਸ਼ ਹੁੰਦੀ ਹੈ।
हमारी संस्था लाइफलाइन चिल्ड्रन सर्विसेज जो है, उसको अ, कई देशों से बच्चा गोद लेने का अधिकार प्राप्त है, लेकिन भारत में बीते हुए दस सालों से कार्यरत है और अ, अभी तक करीब करीब दो सौ बच्चा अ, गोद में दिया जा चुका है।
जो विदेशों में गया
है, सिर्फ अमेरिका में गया है।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਮਜਬੂਰੀਆਂ ਤੇ ਦੁਸ਼ਵਾਰੀਆਂ ਕਰਕੇ ਮਾਪਿਆਂ ਵੱਲੋਂ ਵਿਸਾਰੀਆਂ ਧੀਆਂ ਨੂੰ ਅੱਜ ਸੱਤ ਸਮੁੰਦਰ ਪਾਰ ਤੋਂ ਆ ਕੇ ਲੋਕ ਗਲ ਲਾ ਰਹੇ ਆ ਤੇ ਉਹਨਾਂ ਨੂੰ ਅਪਣਾ ਕੇ ਆਪਣੇ ਨਾਲ ਆਪਣੇ ਦੇਸ਼ ਲਿਜਾ ਰਹੇ ਆ। Faridkot ਦੇ ਰਾਧਾ ਕ੍ਰਿਸ਼ਨ ਧਾਮ ਤੋਂ ਇਹ ਪਹਿਲੀ ਧੀ ਨਹੀਂ ਜੋ ਨਵੇਂ ਮਾਪੇ ਗੋਦ ਲੈ ਕੇ ਅਮਰੀਕਾ ਲਿਜਾ ਰਹੇ ਆ, ਬਲਕਿ ਇਸ ਤੋਂ ਪਹਿਲਾਂ ਵੀ ਇਥੋਂ ਨਿਯਮਾਂ ਅਨੁਸਾਰ ਇੱਕ ਸੌ ਪੰਜ ਬੱਚੇ ਚਾਹਵਾਨ ਤੇ ਜ਼ਰੂਰਤਮੰਦ ਮਾਪੇ ਗੋਦ ਲੈ ਚੁੱਕੇ ਆ। ਲਾਈਫਲਾਈਨ ਚਿਲਡਰਨ ਸਰਵਿਸ, ਜੋ ਵਿਦੇਸ਼ਾਂ ਵਿੱਚ ਮਾਪਿਆਂ ਨੂੰ ਭਾਰਤੀ ਬੱਚੇ ਗੋਦ ਦਿਵਾਉਣ ਦੀ ਪ੍ਰਕਿਰਿਆ ਪੂਰੀ ਕਰਾਉਂਦੀ ਆ ਤੇ ਨਿਯਮਾਂ ਅਨੁਸਾਰ ਮੈਰਿਟ ਦੇ ਆਧਾਰ ਤੇ ਗੋਦ ਲੈਣ ਵਾਲੇ ਮਾਪੇ ਚੁਣਦੀ ਹੈ, ਉਸ ਦੇ ਆਗੂ ਨੇ ਦੱਸਿਆ ਕਿ ਪਿਛਲੇ ਦਸ ਸਾਲਾਂ ਵਿੱਚ ਉਹ ਦੋ ਸੌ ਤੋਂ ਵੱਧ ਬੱਚੇ ਸਿਰਫ ਅਮਰੀਕਾ ਵਿਚਲੇ ਮਾਪਿਆਂ ਨੂੰ ਹੀ ਗੋਦ ਦਵਾ ਚੁੱਕੇ ਆ। ਅਮਰੀਕਾ ਤੋਂ Faridkot ਇਸ ਬੱਚੀ ਨੂੰ ਗੋਦ ਲੈਣ ਲਈ ਆਇਆ ਜੋੜਾ ਇਸ ਸਮੇਂ ਕਾਫੀ ਐਕਸਾਈਟਡ ਦਿਖਾਈ ਦਿੱਤਾ ਤੇ ਖੁਸ਼ੀ ਨਾਲ ਭਰਿਆ ਮਹਿਸੂਸ ਕਰ ਰਿਹਾ ਸੀ। ਸ਼੍ਰੀ ਰਾਧਾ ਕਿਸ਼ਨ ਧਾਮ Faridkot ਦੇ ਸੇਵਾਦਾਰ ਕ੍ਰਿਸ਼ਨ ਕੁਮਾਰ ਨੇ ਦੱਸਿਆ ਕਿ ਧਾਰਮਿਕ ਕੰਮਾਂ ਦੇ ਨਾਲ-ਨਾਲ ਅਨਾਥ ਬੱਚਿਆਂ ਦਾ ਵੀ ਇਹ ਧਾਮ ਸਹਾਰਾ ਬਣਿਆ ਹੋਇਆ ਹੈ ਤੇ ਇਹ ਬਕਾਇਦਾ ਇੱਕ ਟਰਸਟ ਬਣਾ ਕੇ ਚਲਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸ਼ਹਿਰ ਨਿਵਾਸੀਆਂ ਤੇ ਦਾਨੀ ਸੱਜਣਾ ਦੀ ਮਦਦ ਨਾਲ ਇੱਥੇ ਸੇਵਾ ਦੇ ਸਾਰੇ ਕੰਮ ਨੇਪਰੇ ਚਾੜ੍ਹੇ ਜਾ ਰਹੇ ਨੇ ਤੇ ਹੁਣ ਤੱਕ ਇੱਕ ਸੌ ਪੰਜ ਬੱਚਿਆਂ ਨੂੰ ਮਾਪੇ ਗੋਦ ਲੈ ਚੁੱਕੇ ਹਨ ਤੇ ਇਹਨਾਂ ਵਿੱਚੋਂ ਪੰਜ ਵਿਦੇਸ਼ੀ ਮਾਪੇ ਬੱਚਿਆਂ ਨੂੰ ਲੈ ਕੇ ਗਏ ਹਨ। ਇੱਥੇ ਬੱਚੇ ਕਿੱਥੋਂ ਤੇ ਕਿਵੇਂ ਆਉਂਦੇ ਆ, ਇੱਥੇ ਲਗਾਏ ਗਏ ਪੰਘੂੜੇ ਦਾ ਕੀ ਮਕਸਦ ਆ, ਆਓ ਸਭ ਕੁਝ ਜਾਣਦੇ ਹਾਂ।
ਮੇਰਾ ਨਾਮ ਜੀ ਕ੍ਰਿਸ਼ਨ ਕੁਮਾਰ ਹੈ। ਅਸੀਂ ਧਾਮ ਦੇ ਕੁੱਲ ਅੱਠ ਸੇਵਕ ਹਾਂ ਜੀ, ਜੋ ਬਾਕੀ ਸਾਰੇ ਸ਼ਹਿਰ ਦਾ ਸਹਿਯੋਗ ਹੈ ਜੀ। ਇਹ ਤਕਰੀਬਨ ਅਸੀਂ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਸੰਸਥਾ ਸ਼ੁਰੂ ਕੀਤੀ ਸੀ। ਇਸ ਨੂੰ ਇੱਕ ਟਰਸਟ ਦੁਆਰਾ ਅਸੀਂ ਸਥਾਪਿਤ ਕੀਤਾ ਸੀ। ਇਸ ਤਿੰਨ ਏਕੜ ਜਗ੍ਹਾ ਲਿੱਤੀ ਗਈ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਜੀ। ਇਹ ਤ- ਜਿਹੜੀ ਟਰਸਟ ਜਗ੍ਹਾ ਹੈਗੀ ਹੈ, ਉਹ ਟਰਸਟ ਦੇ ਨਾਮ ਤੇ ਹੈਗੀ ਹੈ। ਇਹਨੂੰ ਨਾ ਤਾਂ ਕੋਈ ਵੇਚ ਸਕਦਾ ਜੀ ਤੇ ਨਾ ਹੀ ਕਿਸੇ ਕੋਲੇ ਕੋਈ ਪਾਵਰ ਹੈ ਕਿਸੇ ਤਰ੍ਹਾਂ ਦੀ ਵੀ।
ਤੇ ਅਸੀਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਦੋ ਹਜ਼ਾਰ ਦਸ ਦੇ ਵਿੱਚ ਸਾਨੂੰ ਰਜਿਸਟ੍ਰੇਸ਼ਨ ਮਿਲੀ। ਹੁਣ ਤੱਕ ਅਸੀਂ ਤਕਰੀਬਨ ਇੱਕ ਸੌ ਪੰਜ ਬੱਚੇ ਜਿਹੜੇ ਹੈਗੇ ਸਾਡੀ ਸੰਸਥਾ ਉਹ ਅਡਾਪਟ ਕਰਵਾ ਚੁੱਕੀ ਹੈ ਜੀ। ਛੇ ਪੰਜ ਬੱਚੇ ਸਾਡੇ ਜਿਹੜੇ ਹੈਗੇ ਬਾਹਰ ਫੋਰਨ ਜਾ ਚੁੱਕੇ, ਤਿੰਨ ਇਟਲੀ, ਦੋ ਅਮਰੀਕਾ, ਬਾਕੀ ਦਿੱਲੀ ਐਨ ਸੀ ਆਰ ਹੋਰ ਏਰੀਏ ਦੇ ਵਿੱਚ ਬੱਚੇ। ਛੇਵਾਂ ਬੱਚਾ ਸਾਡੀ ਖੁਸ਼ਕਿਸਮਤੀ ਨਾਲ ਸ਼ਹਿਰ ਵਾਲਿਆਂ ਦੇ ਸਹਿਯੋਗ ਨਾਲ ਹੁਣ ਯੂ ਐਸ ਏ ਜਾ ਰਿਹਾ। ਇਹ ਬੱਚੇ ਜਿਹੜੇ ਬਾਹਰ ਗਏ ਆ ਜੀ, ਜਾਂ ਤਾਂ ਵੱਡੀ ਏਜ ਵਾਲੇ ਸੀ ਜਾਂ ਇਹਨਾਂ ਦੀ ਫਿਜ਼ੀਕਲੀ ਫਿਟ ਨਹੀਂ ਸੀ। ਇਹ ਬੱਚਾ ਵੀ ਫਿਜ਼ੀਕਲੀ ਫਿਟ ਨਹੀਂ ਹੈ, ਪਰ ਇਹਨਾਂ ਦੇ ਦੋ ਬੱਚੇ ਹੋਣ ਦੇ ਬਾਵਜੂਦ ਵੀ ਇਸ ਪਰਿਵਾਰ ਨੇ ਤੀਜੇ ਬੱਚੇ ਨੂੰ ਸਹਾਰਾ ਦੇਣ ਮਾਨਵਤਾ ਦੀ ਸੱਚੀ ਮਿਸਾਲ ਪੈਦਾ ਕੀਤੀ ਹੈ। ਅਸੀਂ ਧੰਨਵਾਦੀ ਹਾਂ ਉਹੋ ਜਿਹੇ ਲੋਕਾਂ ਦੀ ਸੋਚ ਦੇ, ਜਿਹੜੇ ਕਿ ਪਰਮਾਤਮਾ ਇਹਨਾਂ ਨੂੰ ਹੋਰ ਵੀ ਸ਼ਕਤੀ ਦੇਵੇ।
ਅ, ਸੰਸਥਾ 'ਚ ਕਿੱਥੋਂ ਆ ਰਹੇ ਆ ਬੱਚੇ ਇਹ ਜਿਹੜੇ?
ਜੋ ਸੰਸਥਾ ਦੇ ਵਿੱਚ ਬੱਚੇ ਹੈ ਜੀ, ਉਹ ਕਈ ਕਾਰਨਾਂ ਕਰਕੇ ਆ ਰਹੇ ਹੈ ਜੀ, ਜਿਸ ਤਰ੍ਹਾਂ ਤਲਾਕ ਹੋ ਜਾਂਦਾ ਬੱਚਾ ਕੋਈ, ਜਾਂ ਕੋਈ ਮੈਡੀਕਲੀ ਪ੍ਰੋਬਲਮ ਹੁੰਦੀ ਹੈ, ਪਰਿਵਾਰ ਆਪਣੇ ਨਹੀਂ ਪਾਲ ਸਕਦਾ ਜੀ, ਦੋ ਬੱਚੇ ਆ, ਡਾਈਵੋਰਸ ਹੋ ਜਾਂਦਾ ਜੀ, ਕਿਸੇ ਕਾਰਨ ਵੀ ਬੱਚੇ ਜਿਹੜੇ ਹੈਗੇ ਆ ਉਹ ਆਪਣੇ ਆਸ਼ਰਮ ਦੇ ਵਿੱਚ ਆਉਂਦੇ ਹੈ।
ਕਿਸ ਤਰ੍ਹਾਂ ਦੀ ਪ੍ਰਕਿਰਿਆ ਇੱਥੇ ਰੱਖ ਕੇ ਜਾਂਦੇ ਜਿਹੜੇ ਬੱਚੇ?
ਅਲੱਗ-ਅਲੱਗ ਪ੍ਰਤ- ਪ੍ਰਤੀਕਿਰਿਆ ਵਿੱਚ ਆਉਂਦੇ ਆ ਜੀ। ਐਡਮਿਨਿਸਟ੍ਰੇਸ਼ਨ ਥਰੂ ਵੀ ਬੱਚੇ ਆਉਂਦੇ ਆ, ਸਰਕਾਰੀ ਸੰਸਥਾਵਾਂ ਜੋ ਬਹੁਤ ਅੱਛਾ ਕੰਮ ਕਰ ਰਹੀਆਂ, ਸਾਨੂੰ ਸਹਿਯੋਗ ਦਿੰਦੀਆਂ। ਕਿਤੇ ਵੀ ਕੋਈ ਬੱਚਾ ਮੈਡੀਕਲ 'ਚ ਮਿਲਦਾ ਹੈ ਜਾਂ ਕੋਈ ਪਰਿਵਾਰ ਛੱਡਣਾ ਚਾਹੁੰਦਾ ਹੈ, ਉਹ ਉਹਨਾਂ ਦੇ ਲਿੰਕ 'ਚ ਆਉਂਦੇ ਆ, ਸਾਡੇ ਕੋਲ ਵੀ ਡਾਇਰੈਕਟ ਲਿੰਕ 'ਚ ਆਉਂਦੇ ਆ। ਪੰਘੂੜਾ ਵੀ ਲੱਗਿਆ ਹੋਇਆ ਇੱਥੇ, ਇਹਦੇ ਵਿੱਚ ਵੀ ਬੱਚੇ ਆਉਂਦੇ ਆ।
ਕਿੰਨੇ ਬੱਚੇ ਹੁਣ ਹੁਣ ਇਸ ਵੇਲੇ ਆਪਣੇ ਕੋਲੇ ਪਾਲ ਰਹੇ?
ਇਸ ਟਾਈਮ ਸਾਡੀ ਸੰਸਥਾ ਦੇ ਵਿੱਚ ਚੌਦਾਂ ਬੱਚੇ ਹੈ ਜੀ। ਇਹ ਇੱਕ ਬੱਚਾ ਚਲਾ ਜਾਏਗਾ ਤਾਂ ਤੇਰਾਂ ਬੱਚੇ ਰਹਿ ਜਾਣਗੇ ਜੀ। ਨੌ ਬੱਚੇ ਸਾਡੇ ਸਕੂਲਾਂ 'ਚ ਜਾ ਰਹੇ ਆ ਜੀ।
ਤੇ
ਇੱਥੋਂ ਦੇ ਸਕੂਲਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਖਾਲਸਾ ਸਕੂਲ ਦਾ। ਸਾਡੇ ਨੌ ਦੇ ਨੌ ਬੱਚੇ ਖਾਲਸਾ ਸਕੂਲ 'ਚ ਪੜ੍ਹਨ ਲਈ ਜਾ ਰਹੇ ਨੇ।
ਜਿਹੜੇ ਬੱਚਿਆਂ ਦੇ ਇੱਥੇ ਰਹਿਣ ਸਹਿਣ ਦਾ ਪ੍ਰਬੰਧ ਉਹਨਾਂ ਦਾ ਕਿਸ ਤਰ੍ਹਾਂ ਦਾ ਕੀਤਾ ਜਾਂਦਾ?
ਇਹ ਬੱਚਿਆਂ ਦਾ ਰਹਿਣ ਸਹਿਣ ਦਾ ਸਾਰੇ ਸ਼ਹਿਰ ਦੇ ਸਾਰੇ ਡੋਨਰਾਂ ਦਾ ਧੰਨਵਾਦ ਹੈ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਗਰਮੀਆਂ ਦੇ ਵਿੱਚ ਏਸੀ, ਸਰਦੀਆਂ ਦੇ ਵਿੱਚ ਹੀਟਰ, ਫਿਰ ਸਾਡੀਆਂ ਬੀਬੀਆਂ ਇੱਥੇ ਸੇਵਾ ਕਰਦੀਆਂ, ਦਿਨ ਰਾਤ ਰਹਿੰਦੀਆਂ ਜੀ। ਜੋ ਬੱਚਿਆਂ ਨੂੰ ਘਰ ਦੇ ਵਿੱਚ ਚੀਜ਼ ਚਾਹੀਦੀ ਆ, ਉਹ ਇੱਥੇ ਬੱਚੇ ਸਾਰੇ ਸ਼ਹਿਰ ਦੇ ਡੋਨਰਾਂ ਦੇ ਸਹਿਯੋਗ ਨਾਲ ਪ੍ਰੋਵਾਈਡ ਕੀਤੀ ਜਾਂਦੀ ਹੈ ਜੀ। ਮੈਡੀਸਨ ਲਈ ਸਾਡੇ ਡਾਕਟਰ ਹੈ, ਸਾਡੇ ਡਾਕਟਰ ਸ਼ੀਤ ਛਾਬੜਾ ਜੀ ਹੈ, ਡਾਕਟਰ ਧੀਰ ਹੈ, ਹੋਰ ਡਾਕਟਰ ਸਾਰੇ ਸੇ ਮਾਫ ਚਾਹੁੰਦਾ ਜੇ ਕੋਈ ਨਾਮ ਰਹਿ ਜਾਵੇ ਤਾਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਬੱਚਿਆਂ ਦੀ ਪਰਵਰਿਸ਼ ਹੁੰਦੀ ਹੈ ਜੀ, ਹੈਲਥ ਕੇਅਰ।
ये दोनों अ, ओहायो अमेरिका से आए हैं। अ, हमारा जो भारतीय सरकार का अ, न्याय द- प्राधिकरण है, दत्तक प्राधिकरण है, कारा बोलते हैं, सेंट्रल एडॉप्शन रिसोर्स अथॉरिटी, उनके थ्रू और हमारे यूएसए में जो एजेंसी है लाइफलाइन चिल्ड्रन सर्विसेज, उनके थ्रू ये लोग श्री राधा अ, कृष्ण धाम में आए हैं ताकि बच्चे को गोद ले सके। यहाँ पे एक बच्चा अ, उपलब्ध था, अ, परिवार नहीं था। अ, सही मायने में परिवार है, यहाँ पर सब कुछ है, लेकिन उसका व्यक्तिगत अ, परिवार नहीं था। उसको इन्होंने अप्लाई किया, बच्चा मैच हुआ और पूरी प्रक्रिया ख़त्म होने के बाद, पासपोर्ट तैयार होने के बाद बच्चे को लेने यहाँ पर आए हैं।
Amazing. We feel amazing. We feel blessed. Feel like uh, that's loved and cared for. The hospitality has been amazing. And we're excited to start this journey with our little one.
ਅ, ਹੁਣ ਤੱਕ ਆਪਣੀ ਸੰਸਥਾ ਕਿੰਨੇ ਕੁ ਬੱਚਿਆਂ ਨੂੰ ਇਸ ਤਰ੍ਹਾਂ ਅਡਾਪਟ ਕਰਾ ਚੁੱਕੀ ਹੈ?
हमारी संस्था लाइफलाइन चिल्ड्रन सर्विसेज जो है उसको आ, कई देशों से बच्चा गोद लेने का अधिकार प्राप्त है, लेकिन भारत में बीते हुए दस सालों से कार्यरत है और अ, अभी तक करीब करीब दो सौ बच्चा अ, गोद में दिया जा चुका है।
ਜੋ ਵਿਦੇਸ਼ੋਂ में ਗਿਆ ਹੈ?
सिर्फ अमेरिका में गया है।
ਅਸੀਂ ਸ਼੍ਰੀ ਰਾਧਾ ਕ੍ਰਿਸ਼ਨ ਧਾਮ ਅਡੋਪਸ਼ਨ ਏਜੰਸੀ ਹੈ ਜਿਹੜੀ Faridkot ਵਿੱਚ, ਉਹਦੇ ਪੰਘੂੜੇ ਦੇ ਅੱਗੇ ਖੜੇ ਹਾਂ ਤੇ ਇਹ ਪੰਘੂੜਾ ਲਗਾਇਆ ਗਿਆ ਗਵਰਨਮੈਂਟ ਦੇ ਉਹਦੇ ਨਿਯਮਾਂ ਅਨੁਸਾਰ ਲਗਾਇਆ ਗਿਆ ਤਾਂ ਕਿ ਕਿਸੇ ਬੱਚੇ ਦੀ ਜਿਹਦੀ ਕੋਈ ਪਰਵਰਿਸ਼ ਨਹੀਂ ਹੋ ਪਾਉਂਦੀ ਜਾਂ ਕੋਈ ਵੀ ਅਣਚਾਹਿਆ ਬੱਚਾ ਹੈ ਜਾਂ ਕਿਸੇ ਪੇਰੈਂਟਸ ਦੀ ਇਹੋ ਜਿਹੀ ਮਜਬੂਰੀ ਹੁੰਦੀ ਹੈ ਜੋ ਅੱਗੇ ਜਿਵੇਂ ਕੂੜੇ 'ਚ ਸੁੱਟ ਦਿੰਦੇ ਸੀ ਜਾਂ ਇੱਧਰ ਉੱਧਰ ਕਿਤੇ ਵੀ ਸਿੱਟਿਆ ਗਿਆ ਬੱਚਾ, ਉਹਦੀ ਬਜਾਏ ਤੇ ਤੁਸੀਂ ਇਸ ਪੰਘੂੜੇ 'ਚ ਬੱਚੇ ਨੂੰ ਆਪਣਾ ਪਾ ਜਾਓ। ਇੱਥੇ ਵਧੀਆ ਪਰਵਰਿਸ਼ ਹੁੰਦੀ ਹੈ, ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਅੱਛੀ ਫੈਮਲੀਆਂ ਦੇ ਵਿੱਚ ਅਡੋਪਟ ਕਰਾਇਆ ਜਾਂਦਾ ਹੈ। ਤੇ ਇਸ ਪੰਘੂੜੇ ਵਿੱਚ ਅੱਗੇ ਨੌ ਬੱਚੇ ਆ ਚੁੱਕੇ ਆ ਸਾਡੇ ਕੋਲ ਪੰਦਰਾਂ ਸਾਲਾਂ ਦੇ ਅੰਦਰ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸ਼ਹਿਰ ਤੋਂ ਬਾਹਰ ਵੀ ਸਾਰੇ ਭਾਰਤ ਵਾਸੀਆਂ ਨੂੰ ਗੁਜ਼ਾਰਿਸ਼ ਹੈ ਕਿ ਆਪਣੇ ਕਿਸੇ ਵੀ ਅਗਰ ਤੁਹਾਨੂੰ ਲੱਗਦਾ ਹੈ ਕਿ ਅਣਚਾਹਿਆ ਬੱਚਾ ਹੈ, ਉਹਦੀ ਹੱਤਿਆ ਦਾ ਕਾਰਨ ਨਾ ਬਣੋ ਤੇ ਤੁਸੀਂ ਇਸ ਪੰਘੂੜੇ ਵਿੱਚ ਛੱਡ ਜਾਓ। ਅਸੀਂ ਅੱਛੀ ਤਰ੍ਹਾਂ ਪਰਵਰਿਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।